ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਤੁਸੀਂ ਬਠਿੰਡਾ ਸ਼ਹਿਰ ਦੇ ਵਿੱਚ ਕਲੋਨੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ ਜਿਹੜੀਆਂ ਲੋਕਾਂ ਵਾਸਤੇ ਕੱਟਦੇ ਆ, ਤੇ ਜਦੋਂ ਇਹ ਕਲੋਨਾਈਜ਼ਰ ਹੈਗੇ ਨੇ ਉਹ ਪ੍ਰੋਫਿਟ ਲੈਣ ਦੇ ਮਾਰੇ ਜਿਹੜੇ ਹੈਗੇ ਆ ਕਲੋਨੀਆਂ ਕੱਟਦੇ ਆ। ਤੇ ਪਰ ਅੱਜ ਤੁਹਾਨੂੰ ਇੱਕ ਜਿਹੜੀ ਕਲੋਨੀ ਦਿਖਾ ਰਿਹਾ, ਇਹ ਹੈਗੀ ਆ ਪੰਛੀਆਂ ਦੀ ਕਲੋਨੀ, ਜਿਹੜੀ ਆਪਣੇ ਆਪ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਹੈਗੀ ਆ। ਔਰ ਜਿਹੜੇ ਇਸ ਕਲੋਨੀ ਨੂੰ ਕੱਟਣ ਵਾਲੇ, ਆਪਾਂ ਬਾਈ ਹੋਰਾਂ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਸ਼ੁਭ ਨਾਮ ਬਾਈ ਜੀ ਆਪਣਾ?
ਬਾਈ ਮੇਰਾ ਨਾਮ ਦੀਪਿੰਦਰ ਸਿੰਘ ਹੈ ਜੀ।
ਜੀ, ਅੱਛਾ ਦੀਪਿੰਦਰ ਜੀ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਜਿਹੜੀ ਇਹ ਤੁਸੀਂ ਕਲੋਨੀ ਕੱਟਤੀ।
<laughs> ਸ਼ੁਕਰੀਆ ਬਾਈ ਜੀ, ਤੁਸੀਂ ਇੱਥੇ ਆਏ, ਕਵਰੇਜ ਦੇ ਰਹੇ ਹੋ, ਬਹੁਤ ਬਹੁਤ ਸ਼ੁਕਰੀਆ।
ਜੀ, ਅੱਛਾ ਦੀਪਿੰਦਰ ਜੀ, ਇਹਦਾ ਜਿਹੜਾ ਖਿਆਲ ਹੈਗਾ ਬਰਡ ਟਾਵਰ ਦਾ, ਇਹ ਕਿੱਥੋਂ ਆਇਆ ਤੁਹਾਨੂੰ?
ਬਾਈ ਜੀ, ਇੱਥੇ ਨਾ ਬਠਿੰਡਾ ਦੇ ਵਿੱਚ ਇੱਕ ਮੁਲਤਾਨੀਆ ਪੁਲ ਵੱਜਦਾ ਸੀ, ਉਹ ਕਾਫੀ ਪੁਰਾਣਾ ਵੀ ਹੋ ਚੁੱਕਿਆ ਸੀ। ਤੇ ਉਹਨੂੰ ਰਿਪੇਅਰ ਵਾਸਤੇ ਜਦੋਂ ਸਰਕਾਰ ਨੇ ਲਿਆ ਵੀ ਇਹਨੂੰ ਰੈਨੋਵੇਟ ਕਰਨਾ ਚਾਹੀਦਾ, ਦੁਬਾਰੇ ਬਣਾਉਣਾ ਚਾਹੀਦਾ।
ਜੀ।
ਉਹਦੇ ਵਿੱਚ ਬਹੁਤ ਸਾਰੇ ਪੰਛੀਆਂ ਦਾ ਨਾ ਵਾਸਾ ਸੀ ਉਹਦੇ ਪੁਰਾਣੇ ਮੋਹਰਿਆਂ ਦੇ ਵਿੱਚ, ਤੇ ਉੱਥੇ ਬਹੁਤ ਸਾਰੇ ਪੰਛੀ ਰਹਿੰਦੇ ਸੀ। ਜਦੋਂ ਪੁਲ ਨੂੰ ਢਾਇਆ ਗਿਆ ਤਾਂ ਬੜੇ ਬੇਘਰ ਹੋਏ ਪੰਛੀ ਉੱਥੋਂ। ਉੱਥੋਂ ਲੱਗਿਆ ਵੀ ਠੀਕ ਹੈ, ਡਿਵੈਲਪਮੈਂਟ ਚਾਹੀਦੀ ਹੈ, ਨੋ ਡਾਊਟ ਪੁਲ ਪੁਰਾਣਾ ਹੋ ਗਿਆ, ਰਿਪੇਅਰ ਚਾਹੀਦਾ ਜਾਂ ਨਵਾਂ ਬਣਾਉਣਾ ਚਾਹੀਦਾ।
ਜੀ।
ਪਰ ਜਿਹੜੇ ਪੰਛੀ ਇੰਨੇ ਸਾਲਾਂ ਤੋਂ, 20-25 ਸਾਲਾਂ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਦਾ ਕੀ ਕਸੂਰ ਹੈ ਡਿਵੈਲਪਮੈਂਟ ਦੇ ਨਾਮ ਤੇ? ਤਾਂ ਬੜਾ ਲੱਗਿਆ ਵੀ ਥੋੜ੍ਹਾ ਜਿਹਾ ਆਪਾਂ ਨੂੰ ਕੁਝ ਕਰਨਾ ਚਾਹੀਦਾ ਹੈ। ਕੀ ਕਰਨਾ ਸੀ ਇਹਦੇ ਬਾਰੇ ਕੁਝ ਪਤਾ ਨਹੀਂ ਸੀ। ਫਿਰ ਆਪਣਾ ਕੰਮ ਹੈਗਾ ਬਾਈ ਜੀ ਰਾਜਸਥਾਨ ਦੇ ਵਿੱਚ, ਤੇ ਉੱਥੇ ਕਾਫੀ ਬਣੇ ਹੋਏ ਆ। ਤੁਹਾਨੂੰ ਪਤਾ ਰਾਜਸਥਾਨ ਦੇ ਵਿੱਚ ਰੁੱਖਾਂ ਦੀ ਬੜੀ ਕਮੀ ਹੈ, ਪਰ ਜੀਵ ਜੰਤੂ ਜਾਨਵਰ ਬਹੁਤ ਹੈ ਤੇ ਲੋਕ ਵੀ ਬੜਾ ਪਿਆਰ ਕਰਦੇ ਆ। ਆਪਣੇ ਜਿਵੇਂ ਇੱਥੇ ਚਿੜੀਆਂ, ਮੋਰ, ਘੁੱਗੀਆਂ ਆਲਮੋਸਟ ਅਲੋਪ ਹੋ ਚੁੱਕੀਆਂ, ਆਪਾਂ ਨੂੰ ਆਮ ਦਿਖਦੀਆਂ ਨਹੀਂ।
ਜੀ।
ਪਰ ਉੱਥੇ ਇਹੋ ਜਿਹੇ ਬਹੁਤ ਹੈ। ਤੇ ਉੱਥੋਂ ਲੱਗਿਆ ਵੀ ਆਪਾਂ ਨੂੰ ਇਹੋ ਜਿਹਾ ਟਾਵਰ ਇੱਕ ਬਣਾਉਣਾ ਚਾਹੀਦਾ ਉੱਥੇ। ਅਲੱਗ ਜਿਹੀ ਕਿਸਮ ਦਾ ਹੈ।
ਬਿਲਕੁਲ।
ਆਪਣੇ ਏਰੀਏ ਦੇ ਵਿੱਚ ਸ਼ਾਇਦ ਪਹਿਲਾਂ ਬਣਿਆ ਹੋਵੇ, ਇਸ ਤਰ੍ਹਾਂ ਦਾ ਕੋਈ ਨਾ ਹੋਵੇ।
ਨਹੀਂ ਹੈਗਾ।
ਤੇ ਫਿਰ ਉੱਥੋਂ ਲੈ ਕੇ ਆਏ ਕਾਰੀਗਰ ਵੀ ਸਾਰੇ ਰਾਜਸਥਾਨ ਕੋਟੇ ਤੋਂ ਲੈ ਕੇ ਆਏ ਜੀ, ਤੇ ਸਮਾਨ ਸਾਰਾ ਗੁਜਰਾਤ ਤੋਂ ਪ੍ਰੀਫੈਬਰੀਕੇਟਡ ਉੱਥੋਂ ਲੈ ਕੇ। ਤੇ ਫਿਰ ਲਗਭਗ ਇੱਕ ਮਹੀਨੇ ਦੇ ਵਿੱਚ ਇਹ ਤਿਆਰ ਹੋ ਗਿਆ। ਹੁਣ ਵੀ ਥੋੜ੍ਹਾ ਬਹੁਤ ਕੰਮ ਚੱਲੀ ਜਾਂਦਾ ਤੇ ਹਫ਼ਤੇ ਦੇ ਵਿੱਚ ਪੂਰਾ ਤਿਆਰ ਹੋ ਜਾਏਗਾ।
ਅੱਛਾ, ਤਾਂ ਇਹਦੇ ਵਿੱਚ ਟੋਟਲ ਕਿੰਨੇ ਘਰ ਆਪਾਂ ਜੇ ਕਹੀਏ ਕਿ ਆਪਣੇ ਇਸ ਕਲੋਨੀ ਦੇ ਵਿੱਚ?
ਬਾਈ ਜੀ, ਜਿਹੜੇ ਫਲੈਟਸ ਆਪਾਂ ਕਹਿ ਦਈਏ, ਪੰਛੀਆਂ ਦੇ ਫਲੈਟਸ ਨੇ, ਉਹ 700 ਪਲੱਸ ਹੈ ਜੀ, 710 ਦੇ ਕਰੀਬ ਨੇ ਜੀ।
ਓਕੇ, ਤੇ ਇੱਕ ਦੇ ਵਿੱਚ ਕਿੰਨੇ ਠਹਿਰ ਸਕਦੇ ਆ ਜੀ?
ਬਾਈ ਜੀ ਦੇਖੋ, ਜੋੜਾ ਤਾਂ ਪੰਛੀ ਰਹਿੰਦੇ ਨੇ ਜੀ, ਫੈਮਿਲੀ ਹੈ ਤੇ ਉਧਰ ਫੈਮਿਲੀ ਪਲਾਨ ਵੀ ਕਰਦੇ ਆ ਤਾਂ ਤੇ ਵਾਧਾ ਹੋ ਜਾਂਦੇ ਆ, 1500 ਦੇ ਕਰੀਬ ਹੈ ਉਮੀਦ ਦੇ ਵਿੱਚ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ। ਤਾਂ ਇਹਦਾ ਜੇ ਬਜਟ ਦੀ ਗੱਲ ਕਰੀਏ ਤਾਂ ਕਿੰਨਾ ਕੁ ਬਜਟ ਰਿਹਾ?
ਬਜਟ ਬਾਈ ਜੀ ਇਹਨਾਂ ਦਾ 10 ਕੁ ਲੱਖ ਕਰੀਬ ਖਰਚਾ ਆ ਜਾਏਗਾ ਜੀ।
10 ਲੱਖ ਦੇ ਕਰੀਬ।
ਹਾਂ, ਪੂਰਾ ਕੰਪਲੀਟ ਹੋਣ ਤੋਂ।
ਠੀਕ ਹੈ। ਤੇ ਇੱਕ ਉਹ ਜਿਹੜਾ ਤੁਸੀਂ ਇਹਦਾ ਨੀਂਹ ਪੱਥਰ ਬਣਾ ਰੱਖਿਆ ਹੈਗਾ, ਉਹਦਾ ਮੈਂ ਪੜ੍ਹਿਆ ਸੀ ਬੱਚਿਆਂ ਦੇ ਨਾਂ ਤੇ, ਬੱਚਿਆਂ ਦਾ ਨਾਂ ਪੜ੍ਹਿਆ ਸੀ। ਉਹ ਇਹ ਬੱਚਿਆਂ ਦਾ ਵੀ ਜ਼ਿਆਦਾ ਸ਼ੌਂਕ ਹੈ ਜਾਂ ਤੁਹਾਨੂੰ ਵੀ ਸ਼ੌਂਕ ਹੈ?
ਬਾਈ ਜੀ, ਮੇਰੀ ਦੋ ਬੇਟੀਆਂ ਨੇ, ਛੋਟੀਆਂ ਨੇ, ਇੱਕ 7 ਸਾਲ ਦੀ, ਇੱਕ 3 ਸਾਲ ਦੀ ਹੈ। ਤੇ ਜਿਵੇਂ ਕਹਿੰਦੇ ਨੇ ਬੇਟੀਆਂ ਨੇ ਵੀ ਇਹਨਾਂ ਨੇ ਉੱਡ ਜਾਣਾ, ਇਹਨਾਂ ਨੇ ਪਰਾਇਆ ਹੋ ਜਾਣਾ, ਉਹ ਚੀਜ਼ਾਂ ਹੈ ਵੀ ਕੁਛ ਚੀਜ਼ ਬੱਚਿਆਂ ਲਈ ਬਣਾ ਕੇ ਰੱਖੀਏ। ਬੱਚਿਆਂ ਦਾ ਮੇਰੇ ਫਾਦਰ ਸਾਹਿਬ ਦਾਦਾ ਜੀ ਦਾ ਨਾਮ, ਪੜਦਾਦਾ ਜੀ ਦਾ ਨਾਮ ਲਿਖਵਾਇਆ ਹੋਇਆ ਤੇ ਉਹਨਾਂ ਨੂੰ ਇੱਕ ਯਾਦਗਾਰ ਵਜੋਂ ਬੱਚੇ ਵੀ ਯਾਦ ਰੱਖਣ।
ਬਿਲਕੁਲ।
ਸਾਡੇ ਬਜ਼ੁਰਗਾਂ ਨੇ, ਸਾਡੇ ਦਾਦਿਆਂ ਨੇ, ਪੜਦਾਦਿਆਂ ਨੇ ਇੱਥੇ ਜ਼ਮੀਨਾਂ ਤੇ ਮਿਹਨਤਾਂ ਕੀਤੀਆਂ। ਉਸ ਟਾਈਮ ਕੀਤੇ ਜਦੋਂ ਬਠਿੰਡੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਸੀ। ਤੇ ਇੱਕ ਰਾਜਸਥਾਨ ਦੇ ਜਿਹੜੀ ਟਿੱਬਿਆਂ ਦੀ ਹੱਦ ਇੱਥੋਂ ਹੀ ਸ਼ੁਰੂ ਹੁੰਦੀ ਸੀ, ਅੱਜ ਵੀ ਸ਼ੁਰੂ ਹੁੰਦੀ ਹੈ, ਪਰ ਡਿਵੈਲਪਮੈਂਟ ਨੇ ਉਹ ਚੀਜ਼ਾਂ ਕਵਰ ਖਤਮ ਕਰਤੇ ਟਿੱਬੇ। ਪਰ ਔਖੀਆਂ ਕਮਾਈਆਂ ਕਰਕੇ ਜ਼ਮੀਨਾਂ ਜਾਇਦਾਦਾਂ ਬਣਾਈਆਂ ਤੇ ਉਹਨਾਂ ਨੂੰ ਵੀ ਸ਼ਰਧਾਂਜਲੀ ਇੱਕ।
ਬਿਲਕੁਲ ਸਹੀ।
ਪਰ ਜਿਹੜੀ ਉਹਨਾਂ ਦੀ ਐਡੀ ਵੱਡੀ ਕਮਾਈ ਹੈ, ਉਹ ਇੱਕ ਨਾਮ 'ਚ ਤਾਂ ਸਮੇਟੀ ਨਹੀਂ ਜਾ ਸਕਦੀ, ਬਟ ਫਿਰ ਵੀ ਇੱਕ ਯਾਦਗਾਰ ਵਜੋਂ।
ਯਾਦਗਾਰ ਵਜੋਂ, ਬਿਲਕੁਲ, ਬਿਲਕੁਲ। ਚਲੋ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਬਠਿੰਡਾ ਦੇ ਵਿੱਚ ਉਹ ਪ੍ਰੋਫਿਟ ਲੈਣ ਵਾਸਤੇ ਲੋਕਾਂ ਨੇ ਕਲੋਨੀਆਂ ਤਾਂ ਬਹੁਤ ਬਣਾਈਆਂ, ਪਰ ਇਹ ਤੁਸੀਂ ਜਿਹੜੀ ਹੈਗੀ ਹੈ, ਬੜਾ ਵਿਲੱਖਣ ਕੰਮ ਕੀਤਾ ਹੈ। ਕਿਉਂ ਜੀ ਬਾਬਾ ਜੀ?
ਬਹੁਤ ਵਧੀਆ ਜੀ, ਮੈਂ ਤਾਂ ਬੜਾ ਖੁਸ਼ ਹੋਇਆ ਦੇਖ ਕੇ ਵੀ ਹਜੇ ਵੀ ਆਪਣੇ ਲੋਕਾਂ ਦੇ ਵਿੱਚ ਜਿਹੜਾ ਵੀ ਇੰਨਾ ਜ਼ਿਆਦਾ ਮਤਲਬ ਵੀ ਕਾਈਂਡਨੈਸ ਹੈਗੀ ਹੈ। ਮੋਸਟਲੀ ਤਾਂ ਮੈਂ ਇਹੀ ਦੇਖਿਆ ਵੀ ਲੋਕ ਬਰਡ ਸਪਾਈਕਸ ਲਾ ਦਿੰਦੇ ਵੀ ਸਾਡੇ ਬੈਠੇ ਨਾ ਕੋਈ, ਤੇ ਪਰ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ ਬਹੁਤ ਹੀ ਸਰਾਹਨੀਯ, ਬਹੁਤ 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 ਹੀ ਵਧੀਆ ਉਹ ਹੈ, ਕਿਉਂਕਿ ਮੈਂ ਬਹੁਤ ਦੂਰੋਂ ਜਾ ਰਿਹਾ ਸੀਗਾ, ਜਾਂਦੇ ਜਾਂਦੇ ਮੇਰੀ ਨਿਗਾਹ ਪਈ ਤਾਂ ਮੈਂ ਕਿਹਾ ਜ਼ਰੂਰ ਇਹ ਦੇਖ ਕੇ ਜਾਈਏ ਤੇ ਬਾਈ ਜੀ ਨੂੰ ਕਿਸੇ ਨੂੰ ਜੇ ਮਿਲੇ ਤਾਂ ਉਹਨਾਂ ਨੂੰ ਕਹਿ ਕੇ ਆਵਾਂਗੇ ਵੀ ਇਹ ਬਹੁਤ ਹੀ ਵਧੀਆ ਤੁਸੀਂ ਸੇਵਾ ਦਾ ਕੰਮ ਕੀਤਾ ਹੈ। ਪਰਮਾਤਮਾ ਇਹਨਾਂ ਨੂੰ ਬਹੁਤ ਤਰੱਕੀ, ਖੁਸ਼ੀਆਂ ਬਖਸ਼ੇ, ਇਹਨਾਂ ਦੇ ਬੱਚਿਆਂ ਤੇ ਇਹਨਾਂ ਦੇ ਪਰਿਵਾਰ ਤੇ ਮਿਹਰ ਭਰਾ ਹੱਥ ਰੱਖੇ। Thank you.
ਸ਼ੁਕਰੀਆ ਦੀਪਿੰਦਰ ਜੀ।
ਸ਼ੁਕਰੀਆ ਬਹੁਤ ਬਾਈ ਜੀ।
ਮਿਹਰਬਾਨੀ ਜੀ।
ਮਿਹਰਬਾਨੀ, thank you ਬਾਈ ਜੀ, thank you.